ਤੈਨੂੰ ਹੁਣ ਖੁਸ਼ੀ ਹੈ ਪੂਰੀ?
ਦਿਲ ਗਾਰਡਨ ਗਾਰਡਨ।
ਅੱਛਾ,
ਗਾਰਡਨ ਗਾਰਡਨ।
ਗਾਰਡਨ ਗਾਰਡਨ ਹੋ ਗਿਆ ਦਿਲ। ਕਹਿੰਦੀ ਦਿਲ ਮੇਰਾ ਗਾਰਡਨ ਗਾਰਡਨ ਹੋ ਗਿਆ।
ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Harry Pari ਦੇ ਵਿੱਚ। ਤੇ ਕਰਦੇ ਹਾਂ ਆਪਾਂ ਅੱਜ ਦਾ ਵਲੋਗ ਸ਼ੁਰੂ। ਤੇ ਅੱਜ ਮੇਰੇ ਵਾਲ ਸਮੂਥਨਿੰਗ ਕਰਾਉਣ ਜਾਣਾ, ਇਹਨਾਂ ਨੂੰ ਮਸਾਂ ਹੀ ਮਨਾਇਆ ਮੈਂ, ਕਾਫੀ ਟਾਈਮ ਤੋਂ ਮੇਰੀ ਡਿਮਾਂਡ ਸੀਗੀ, ਹਨਾ ਮੰਮੀ? ਕੀ ਕਰੀ ਜਾਂਦੇ ਹੋ? ਪਤਾ ਨਹੀਂ ਕੋਈ ਕੰਮ ਲੱਗੇ ਆ ਆਪਦਾ ਹੀ ਕੁਛ ਕਰਨ। ਕੀ ਕਰੀ ਜਾਂਦੇ ਹੋ ਤੁਸੀਂ?
ਕੁਛ ਨਹੀਂ ਆ, ਬਸ ਰੈਡੀ ਹੁੰਦਾ।
ਅੱਛਾ, ਅੱਜ ਲੈ ਕੇ ਚੱਲੋਗੇ ਨਾ ਫਿਰ?
ਹਾਂ ਹਾਂ, ਅੱਜ ਲੈ ਕੇ ਚੱਲੂੰਗਾ, ਪੱਕੀ ਗੱਲ ਆ।
ਪੱਕੀ ਗੱਲ ਆ?
ਜਮਾਂ ਜਮਾਂ ਪੱਕੀ ਗੱਲ।
ਬਦਲਦੇ ਤਾਂ ਨਹੀਂ?
ਨਹੀਂ ਨਹੀਂ,
ਪੱਕੀ ਗੱਲ ਆ ਕਹਿੰਦੇ। ਤੇ ਐਂਡ ਤੱਕ ਜ਼ਰੂਰ ਦੇਖਿਓ। ਹੈ ਮੰਮੀ, ਜਦੋਂ ਇਹ ਚੰਡੀਗੜ੍ਹ ਜਾਂਦੇ ਸੀ ਫਿਰ ਤੁਹਾਡਾ ਜੀ ਲੱਗ ਜਾਂਦਾ ਸੀ?
ਹਾਂਜੀ। ਨਹੀਂ ਲੱਗਦਾ ਸੀ ਪੁੱਤ, ਮੈਨੂੰ ਰੋਂਦੀ ਨੂੰ ਛੱਡ ਜਾਂਦੇ ਸੀ।
ਹੈਂ, ਫਿਰ ਕਿੰਨੇ ਕੁ ਟਾਈਮ ਬਾਅਦ ਆਉਂਦੇ ਸੀ ਵਾਪਸ?
ਤਿੰਨ ਮਹੀਨੇ ਬਾਅਦ, ਚਾਰ ਮਹੀਨੇ ਬਾਅਦ, ਛੇ ਮਹੀਨੇ ਬਾਅਦ ਆਉਂਦੇ ਸੀ ਪੁੱਤ, ਅੱਠ ਸਾਲ ਹੋ ਗਏ ਸੀ।
ਹਮ, ਅੱਛਾ, ਕੀ ਕਹਿ ਕੇ ਭੇਜ ਦਿੰਦੇ ਸੀ ਤੁਸੀਂ?
ਕਾਮਯਾਬ ਹੋ ਕੇ ਆਈ।
ਹੈਂ, ਫਿਰ ਹੋ ਗਏ ਕਾਮਯਾਬ?
ਹੋਰ
ਹੁਣ ਕਿੰਨੀ ਕੁ ਖੁਸ਼ੀ ਹੈ?
ਬਹੁਤ ਜ਼ਿਆਦਾ ਪੁੱਤ। ਹੁਣ ਪੈਸੇ ਲਿਆ ਕੇ ਦਿੰਦੀ, ਫਿਰ ਮੈਂ ਆਪਦੇ ਹੱਥੀਂ ਤੋਰਦੀ, ਫਿਰ ਮੈਂ ਰੋਂਦੀ ਨੂੰ ਛੱਡ ਕੇ ਜਾਂਦਾ।
ਹਮ ਫਿਰ ਆਪ ਹੀ ਰੋਂਦੇ ਆ।
ਆਪ ਵੀ ਰੋ ਕੇ ਜਾਂਦਾ।
ਹਮ, ਬਹੁਤ ਮਿਹਨਤ ਕੀਤੀ ਹੈ ਨਾ।
ਮਿਹਨਤ ਬਹੁਤ ਕਰੀ ਪੁੱਤ, ਅੱਠ ਸਾਲ ਭੁੱਖ ਤੇ ਕੱਟ ਕੇ ਫਿਰ।
ਹਮ, ਸਹੀ ਹੈ, ਲੋਕੀ ਗੱਲਾਂ ਵੀ ਕਰਦੇ ਹੋਣੇ ਨਾ।
ਤਾਨੇ ਮਿਹਣੇ ਬਹੁਤ ਸੁਣੇ ਪੁੱਤ।
ਹਮ ਚੱਲ ਹੁਣ ਤਾਂ ਵਧੀਆ ਦਿਨ ਆ ਗਏ। ਚਲੋ।
ਅੱਜ ਕੁੜੀ ਨੂੰ ਬਹੁਤ ਖੁਸ਼ੀ ਆ ਨਾ,
ਹੋਰ
ਫਾਈਨਲੀ
ਕਿਤੇ ਅੱਜ ਮੇਰੀ ਗੱਲ ਦੀ ਸੁਣਾਈ ਹੋਈ।
ਸੁਣਾਈ ਹੋਈ ਹੈ। ਇੱਧਰ ਆਪਾਂ ਆ ਗਏ ਚੋਬਰੋਂ, ਰੈਡੀ ਸ਼ੈਡੀ ਹੋ।
ਅੱਜ ਤਾਂ ਵਾਲੇ ਸੋਹਣੇ ਲੱਗੀ ਜਾਂਦੇ।
ਉਹ ਅੱਛਾ ਜੀ, ਤੁਸੀਂ ਦੱਸਿਓ, ਇਹ ਤਾਂ ਝੂਠ ਬਹੁਤ ਬੋਲਦੀ ਆ, ਸੋਹਣਾ ਲੱਗਣਾ ਕਿ ਨਹੀਂ? ਤੁਸੀਂ ਕਮੈਂਟ 'ਚ ਦੱਸਿਓ ਮੈਂ ਵਧੀਆ ਲੱਗਦਾ। ਚੱਲ ਚੱਲੀਏ।
ਮੈਂ ਤੇ ਮੰਮੀ ਤੇ ਡੈਡੀ ਜੀ ਆਏ ਆ ਗੁਰੂ ਘਰ। ਹੈਰੀ ਜੀ ਘਰੇ ਹੈਗੇ ਆ। ਅਸੀਂ ਗੁਰੂ ਘਰ ਆਏ ਆ ਮੱਥਾ ਟੇਕਣ। ਆ ਜਾਓ ਮੰਮੀ, ਕਿੱਧਰ ਰਹਿ ਗਏ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਗੁਰੂ ਘਰ। ਮੈਂ ਸੋਚਿਆ ਅੱਜ ਵਲੋਗ ਦੀ ਸ਼ੁਰੂਆਤ ਗੁਰੂ ਘਰ ਤੋਂ ਕਰ ਦਈਏ।
ਨਾਨਕ ਕੋ ਗੁਰੂ ਦਾ ਭੇਟਿਓ ਵਿਨਾਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿੱਥੇ ਖੜੀ ਹੈ ਬਾਈ?
ਉਧਰ ਗਰਮੀ ਬਹੁਤ। ਮੰਮੀ ਚਲੋ ਬਹਿ ਜਾਓ।
ਦੋਸਤ ਦੋਸਤ ਹੈਂ
ਵਲੋਗ ਵੀ ਬਣਨਾ ਚਾਹੀਦਾ, ਮੇਰਾ ਵਲੋਗ ਵੀ ਬਣਨਾ ਚਾਹੀਦਾ।
ਹਾਂ, ਤੈਨੂੰ ਹੁਣ ਖੁਸ਼ੀ ਹੈ ਪੂਰੀ?
ਦਿਲ ਗਾਰਡਨ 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 ਗਾਰਡਨ।
ਅੱਛਾ, ਗਾਰਡਨ ਗਾਰਡਨ ਹੋ ਗਿਆ ਦਿਲ। ਕਹਿੰਦੀ ਦਿਲ ਮੇਰਾ ਗਾਰਡਨ ਗਾਰਡਨ ਹੋ ਗਿਆ। ਕਹਿੰਦੀ ਮੈਂ ਸਲੂਨ ਨਹੀਂ ਜਾਣਾਗਾ, ਸਲੂਨ ਕਹਿੰਦੀ ਤੁਹਾਡੇ ਬਿਨਾਂ ਜੀ ਨਹੀਂ ਲੱਗਣਾਗਾ।
ਸਿੱਧੀ ਰੱਖਿਓ ਮੈਂ।
ਉਹ ਤੇ ਤਿੰਨ ਚਾਰ ਘੰਟੇ
ਹਾਂ, ਕਹਿੰਦੀ ਉੱਥੇ ਤਿੰਨ ਚਾਰ ਘੰਟੇ ਲੱਗ ਜਾਂਦੇ ਆ। ਕਹਿੰਦੀ ਦੀਦੀ ਹੋਰਾਂ ਘਰੇ ਹੀ ਘਰੇ ਬੁਲਾਵਾਂ। ਮੈਂ ਕਿਹਾ ਚੱਲ ਘਰੇ ਹੀ ਹੁਣ।
ਉਹ ਭਰਾਵਾ, ਆਹੀ ਸੀਨ ਹੈ ਬਸ, ਆਹੀ ਸੀਨ ਹੈ, ਸੇਮ ਆਹੀ ਸੀਨ ਹੈ।
ਹਾਂ, ਆਹੀ ਸੀਨ ਹੈਗੇ ਸਾਰੇ ਪਾਸੇ ਹੀ।
ਅਰੇ ਨਹੀਂ, ਜਿਹੜੇ ਬੰਦਾ ਇਕੱਠਾ ਰਹਿਣ ਲੱਗ ਗਿਆ ਨਾ, ਉਹਨੂੰ ਕੋਈ ਵਧੀਆ ਨਹੀਂ ਲੱਗੂਗਾ ਹੁਣ।
ਹਾਂ ਹਾਂ, ਇਹ ਤਾਂ ਭਰਾਵਾ ਥਰੈਡਿੰਗ ਕਰਾਉਣ ਜਾਂਦੀ ਕਦੇ ਕਦੇ ਤੇ ਇਹਨੂੰ ਔਖਾ ਹੋ ਜਾਂਦਾ।
ਕੋਈ ਨਹੀਂ, ਸਾਡਾ ਲੇਡੀਜ਼ ਜੈਂਟਸ ਹੈਗਾ ਆ, ਕੋਈ ਦਿੱਕਤ ਨਹੀਂ ਹੈਗੀ।
ਹਾਂ, ਹੁਣ ਆਇਆ ਕਰਾਂਗੇ ਤੁਹਾਡੇ ਕੋਲੇ ਸਿੱਧਾ। ਦੀਦੀ ਦੇ ਗਾਰਡਨ ਗਾਰਡਨ।
ਇੱਕ ਸੈਕਿੰਡ, ਇੱਕ ਸੈਕਿੰਡ, ਫਸ ਗਿਆ ਅੰਦਰ।
ਕੁਛ ਖਾਣਾ ਪੀਣਾ ਹੋਇਆ ਦੀਦੀ ਦੱਸ ਦਿਓ ਚੰਗਾ।
ਕਾਕੂ ਨੂੰ ਵੀ ਖਵਾ ਦੋ।
ਬਹੁਤ ਕਿਊਟੀ ਕਿਊਟੀ ਹੈ
ਛੇ ਛੇ ਮਹੀਨੇ, ਛੇ ਮਹੀਨੇ ਦਾ ਮਹੀਨਾ ਹੋਗਾ।
ਉਹ ਵੀ ਖੁਸ਼ ਹੈ ਪੂਰੇ ਅੱਜ। ਪਰੀ ਨੇ ਸਵੇਰ ਦਾ ਕੁਛ ਖਾਧਾ ਨਹੀਂ ਤੇ ਮੈਂ ਆ ਗਿਆ ਸੀ ਕੁਛ ਉਹਦੇ ਵਾਸਤੇ ਖਾਣ ਨੂੰ ਲੈਣ ਵਾਸਤੇ, ਖਾਣ ਵਾਸਤੇ ਕੋਈ ਚੀਜ਼ ਲੈਣ ਆ ਗਿਆ ਸੀ ਉਹਦੇ ਵਾਸਤੇ ਮੈਂ। ਤੇ ਜਗ੍ਹਾ ਬੈਠ ਦੇਖੋ ਤੁਸੀਂ, ਪੂਰੀ ਘੈਂਟ ਆ ਬੈਠਣ ਵਾਲੀ। ਮੈਂ ਕਿਹਾ ਚੱਲ ਕੁਛ ਖਾਣ ਨੂੰ ਲੈ ਚੱਲੀਏ। ਉਹਨੇ ਤਾਂ ਆਪਦੇ ਮੂੰਹੋਂ ਬੋਲਣਾ ਨਹੀਂ, ਪਰ ਮੈਨੂੰ ਤਾਂ ਕੇਅਰ ਮੇਰਾ ਫਰਜ਼ ਆ ਨਾ, ਵੀ ਉਹਦੀ ਕੇਅਰ ਕਰਨਾ ਮੇਰਾ ਫਰਜ਼ ਹੈ। ਤੇ ਮੈਂ ਬਸ ਉਹਦੇ ਲਈ ਲੈਣ ਆਇਆ ਸੀ ਕੁਛ ਖਾਣ ਨੂੰ। ਬਸ ਕੁਛ ਟਾਈਮ ਬਾਅਦ ਉੱਥੇ ਪਹੁੰਚਦੇ ਹਾਂ। ਉਹਨੂੰ ਅੱਜ ਬਹੁਤ ਜ਼ਿਆਦਾ ਚਾਅ, ਫਾਈਨਲੀ ਉਹਦੇ ਦੋ ਮਹੀਨਿਆਂ ਬਾਅਦ ਉਹਦੀ ਸੁਣਾਈ ਕੀਤੀ ਹੈ ਮੈਂ। ਪਤਾ ਕੀ ਗੱਲ ਹੈ, ਥੋੜ੍ਹਾ ਜਿਹਾ ਮੈਂ ਕੰਮਾਂ ਕਾਰਾਂ 'ਚ ਬਿਜ਼ੀ ਹੋ ਜਾਂਦਾ ਸੀ, ਉਹਨੇ ਮੈਨੂੰ ਕਹਿਣਾ ਨਹੀਂ ਸੀ, ਉਹਨੇ ਕਦੇ ਕੁਦਰਤੀ ਕਹਿ ਦੇਣਾ। ਮੈਂ ਕਿਹਾ ਹੁਣ ਕਰ ਹੀ ਦਿੰਦੇ ਹਾਂ ਕੰਮ ਇਹਦਾ ਸਾਰਾ। ਤਾਂ ਕਰਕੇ ਦੋਸਤੋ ਲੱਗੇ ਪਏ ਸੀ ਤੇ ਉਹਦੇ ਨਾਲ ਹੀ ਜਾ ਕੇ ਕੁਛ ਨਾ ਕੁਛ ਖਾਵਾਂਗੇ। ਬਸ ਪੈਕ ਹੋ ਰਿਹਾ ਆਪਣਾ ਕੁਛ ਨਾ ਕੁਛ ਸਮਾਨ। ਅੱਜ ਤਾਂ ਖੁਸ਼ੀ ਦਾ ਕੋਈ ਰਾਜ ਨਹੀਂ ਹੈ।
ਦਿਲ ਗਾਰਡਨ ਗਾਰਡਨ, ਉਹ
ਤੁਸੀਂ ਨਾ,
ਗਾਰਡਨ ਗਾਰਡਨ।
ਗਾਣਾ ਨੀ ਗਾ
ਤੁਸੀਂ ਪਤਾ ਕੀ ਕਰਨਾ ਆ,
ਹਾਂ,
ਅੱਜ ਉਹ।
ਨੈਕ ਨਹੀਂ ਹਿਲਾਣੀ ਗੀ, ਬਸ ਸਟੇ ਹੋ ਕੇ ਖਾਣਾ ਚੰਗਾ ਇੱਕ ਵਾਰ ਬਸ, ਫੇਰ ਮੂੰਹ ਚਲਾ ਸਕਦੇ ਹੋ, ਕੋਈ ਚੱਕਰ ਨਹੀਂ ਹੁੰਦਾ।
ਹੂੰ ਅੱਜ ਮੈਨੂੰ ਉਹ ਗਾਣਾ ਯਾਦ ਆ ਗਿਆ। ਉਹ ਗਾਣਾ ਹੈਗਾ ਨਾ, आज मैं ऊपर आसमान नीचे,
ਪੰਛੀ ਬਨ ਉੜਤੀ ਚਲੋ ਮਸਤ ਗਗਨ ਮੇਂ।
ਅੱਛਾ, ਵਾਹ ਬਈ ਵਾਹ, ਆਓ ਗਾਣਾ ਮਸਤ ਹੈ।
ਹੂੰ
ਉਹ ਗਾਣਾ ਯਾਦ ਆ ਗਿਆ ਜੀ।
ਬਸ ਇਹਨੇ ਕਰ ਲਈ ਨੀਂਦ ਪੂਰੀ।
ਹੋਰ ਹੁਣ ਅੱਧੇ ਘੰਟੇ ਬਾਅਦ ਫਿਰ ਸੋ ਜਾਊਗਾ, ਫਿਰ ਦਸ ਦਿਨ ਆਣਾ ਮੈਨੂੰ ਲੱਗਦਾ।
ਵਾਲ ਆਏ ਕਿਵੇਂ ਹੋ ਗਿਆ ਨਾ?
ਪ੍ਰੈਸ ਕਰੋ ਥੋੜੀ ਲੰਬੀ ਲੈਂਥ ਵਾਲਾ ਵਾਲ ਚੱਕ। ਬਸ ਹੀ ਸਹੀ ਹੈ। ਵਾਲ ਚੱਕ ਕਰ ਗੁੱਡ ਪ੍ਰੋਸੈਸ ਆ ਕਰਵਾ ਵਾਸ਼ ਕਰਵਾਈ,
ਵਾਸ਼ ਕਰਨੇ ਹੁਣ,
ਫਿਰ ਮੈਂ ਪ੍ਰੈਸ ਕਰਵਾ ਡਰਾਇਰ ਕਰਕੇ ਪ੍ਰੈਸਿੰਗ ਕਰ।
ਇਹ ਤੋਂ ਬਾਅਦ ਪ੍ਰੈਸਿੰਗ ਹੋ ਗਈ ਕਿ?
ਹਾਂ, ਅਸਲੀ ਪ੍ਰੈਸਿੰਗ ਹੁਣ ਹੋਊਗੀ।
ਅੱਛਾ ਅੱਛਾ ਠੀਕ।
ਉਹ ਤਾਂ ਪ੍ਰੈਕਟਿਸ ਹੀ ਸੀ ਸਮਝ ਲਾ,
ਅੱਛਾ ਅੱਛਾ,
ਉਹਦਾ ਸੈਟਅਪ ਲਾਇਆ ਸੀਗਾ ਯਾਰ।
ਸੈਟਅਪ ਲਾਇਆ ਸੀ ਕਿ?
ਇੱਧਰ ਅਗਲੇ ਬੰਨੇ ਜਾ। ਓਕੇ ਹਾਂ, ਪੰਜ ਸੱਤ ਮਿੰਟ।
ਪੰਜ ਦਸ ਮਿੰਟ ਬਾਅਦ
ਹਾਂ, ਉਹ ਤਾਂ ਹੈਗੀ ਆ ਪੰਜ ਸੱਤ ਮਿੰਟ।
ਇੱਕ ਗੱਲ ਹੈ, ਘਰੇ ਆਪਾਂ ਬੁਲਾ ਤਾਂ ਲੈਨੇ, ਪਰ ਘਰੇ ਮਾੜਾ ਜਿਹਾ ਨਾ ਦੀਦੀ ਹੋਣੀ ਆਏ, ਚਲੋ ਆਪਾਂ thank you ਕਰਦੇ, ਵਧੀਆ ਪ੍ਰੋਫੈਸ਼ਨਲ ਬੰਦੇ ਆ। ਤੇ ਨਾ ਘਰੇ ਸਿਸਟਮ ਔਖਾ ਬੜਾ ਹੋ ਜਾਂਦਾ, ਯਾਨੀ ਕਿ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਵਾਸ਼ ਦਾ ਕੁਛ ਹੋਰ ਹੈ ਨਾ। ਤੇ ਬਾਕੀ ਠੀਕ ਹੈ, ਵਧੀਆ ਚੱਲ ਰਿਹਾ ਇਹਦਾ ਪ੍ਰੋਸੈਸ, ਖੁਸ਼ ਵੀ ਹੈ ਬਹੁਤ ਜ਼ਿਆਦਾ।
ਤੇ ਹੋਰ ਪਿੱਛੇ ਹੋ ਜਾਓ ਜਿੰਨਾ ਹੋ ਸਕਦਾ, ਤੁਹਾਡੇ ਕੱਪੜੇ ਨੂੰ ਹੋਣੀ ਨਾ ਪਿੱਛੇ ਉੱਪਰ। ਵਾਸ਼ ਵਾਸ਼।
ਉੱਪਰ ਨੂੰ, ਉੱਪਰ ਨੂੰ, ਉੱਪਰ ਨੂੰ, ਉੱਪਰ ਨੂੰ, ਉੱਪਰ ਨੂੰ, ਉੱਪਰ ਨੂੰ ਥੋੜਾ ਜਿਹਾ। ਹਾਂ,
ਉੱਪਰ ਨੂੰ ਆ ਜਾ ਸਹੀ, ਜਿਵੇਂ ਜਿਵੇਂ ਕਈਆਂ ਗੱਲ ਮੰਨੀ ਆ ਬਸ।
ਆ ਫੜ ਲਓ ਟਾਵਲ।
ਟਾਵਲ ਪਕੜ ਲਓ।
ਹੈਪੀ ਨੂੰ ਕਹੀ ਰਹਾਂਗੇ, ਉਹਦੇ ਕੋਲੇ ਬੈਠ ਉਧਰ ਕੰਨਾ।
ਹਾਂ, ਹੈਪੀ ਨੂੰ ਕਹਿਣਾ ਮੈਂ। ਵੈਸੇ ਤਾਂ ਸੌਖ ਹੋ ਗਿਆ, ਨਹੀਂ ਤਾਂ ਵਾਸ਼ ਦੀ ਦਿੱਕਤ ਬਹੁਤ ਜ਼ਿਆਦਾ ਆਉਂਦੀ ਹੈ ਅੱਗੇ ਮੈਂ ਸੋਚੀ ਜਾਂਦਾ ਹਨਾ।
ਹਾਂ, ਨਹੀਂ ਨਹੀਂ, ਬਾਰੇ ਇਹ ਘਰੇ ਹੀ ਕਹਿੰਦੀ ਪਈ ਸੀਗੀ ਵਾਸ਼ ਬੇਸ਼ਨ
ਮੈਂ ਕਿਹਾ ਉੱਥੇ ਵਾਸ਼
ਹਾਂ
ਉੱਥੇ ਲੱਗਿਆ ਹੋਊਗਾ।
ਨਾਲ ਲੱਗਿਆ ਹੁੰਦਾ। ਮੈਂ ਕਿਹਾ
ਮੈਂ ਕਿਹਾ ਬਾਜ਼ਾਰ 'ਚ ਰਹਿੰਦਾ, ਵਾਸ਼ ਬੇਸ਼ਨ ਨਾ ਹੋਊ, ਤਾਂ ਹੋ ਹੀ ਨਹੀਂ ਸਕਦਾ ਕਦੀ।
ਹਾਂ,
ਜਾਣ ਉੱਪਰ
ਦਿੱਕਤ ਹੋ ਜਾਂਦੀ ਹੈ।
ਇੱਥੇ
ਥੋੜਾ ਜਿਹਾ ਹੋਰ ਉੱਪਰ ਕਰ ਦੇ, ਥੋੜਾ ਜਿਹਾ। ਹਾਂ, ਬਸ ਥੋੜਾ ਜਿਹਾ ਬਸ।
ਚਲੋ ਇਹ ਤਾਂ ਮੌਕੇ ਦੇ ਨਾਲੇ ਵਧੀਆ ਹੋ ਗਿਆ ਸਿਸਟਮ ਹਨਾ,
ਇਹ ਉਹ ਫਿਰ
ਮੈਨੂੰ ਪਤਾ।
ਦਿਮਾਗੀ ਤਾਂ ਬੰਦੇ ਹੈਗੇ ਆ।
ਕਨਸੈਪਟ ਹੀ ਚੇਂਜ ਕਰਤਾ।
ਇਹਦਾ ਵੀ ਲਈ ਥੋੜਾ ਕਨਸੈਪਟ ਬੈਨ ਉਹਨੂੰ ਕਿਹਾ ਵੀ ਕੈਨੇਡਾ ਵਾਲੇ ਬੰਦਾ ਇੱਧਰ ਆ ਗਿਆ।
ਕੈਨੇਡਾ ਵਾਲੇ ਬੱਦਲ ਆ ਗਏ ਜੀ ਅੱਜ, ਦੇਖੋ ਤੁਸੀਂ। ਕਹਿੰਦਾ ਬਸ ਬੋਤਲ ਲਵਾ ਲਓ ਤੁਸੀਂ, ਗੋਲੀਆਂ ਨਾਲ ਨਹੀਂ ਆਰਾਮ ਹੁੰਦਾਗਾ।
ਨਹੀਂ ਨਹੀਂ, ਚੱਲ ਇਹ ਤਾਂ ਸਹੀ ਆ।
ਡੈਡੀ ਹੋਰਾਂ ਨੂੰ ਵੀ ਸਿਖਾਤਾ ਨਾ।
ਹੋਰ ਹੋਰ ਡੈਡੀ ਕਮੇਟੀ ਡੈਡੀ ਦੱਸ ਦਿੰਦੇ ਆ।
ਐਵੇਂ
ਆ ਮੈਂ ਤਾਂ ਇੱਕ ਬੋਤਲ ਵਾਲੀ ਬਣਾਈ ਹੈ, ਬਾਕੀ ਤੂਫਾਨ ਵਾਲੀ ਵੀ ਡੈਡੀ ਦੀ ਸੀਗੀ।
ਅੱਛਾ, ਉਹ ਤੂਫਾਨ ਵਾਲੀ ਡੈਡੀ ਨੇ ਦੱਸ, ਉਹ ਨਿੰਬੂ ਵਾਲੀ ਵੀ ਡੈਡੀ ਨੇ।
ਡੈਡੀ ਨੇ ਦੱਸੀ ਜਿਹੜੀ ਪਹਿਲਾਂ ਲਿਆ ਕੇ ਦਿੱਤੀ ਆ ਉਹ ਸਾਰੀਆਂ। ਕਹਿੰਦੇ ਮੈਂ ਕਹਿੰਦੇ ਬੋਤਲ ਲੱਗ ਗਈ ਕਿ ਮੈਂ ਕਿਹਾ ਬਸ ਅੱਧੀ ਕੁ ਰਹਿ ਗਈ, ਆ ਗਿਆ। ਹੋਵੋ ਜੀ ਲੱਗਦੀ ਆ ਮਗਰ ਉਹ ਤਾਂ।
ਜਿਵੇਂ ਉਹ ਜਾਂਦਾ ਹੁੰਦਾ ਰਾਕਸ਼।
ਹਾਂ ਹਾਂ,
ਲੈ।
ਉਹ ਨਹੀਂ ਕਿਉਂ।
ਅੱਛਾ, ਲੋ ਤੱਕ ਕਟਿੰਗ ਠੀਕ ਕਰ।
ਹੁਣ ਦੀਦੀ ਨੇ ਵਧੀਆ ਪ੍ਰੈਸਿੰਗ ਪ੍ਰੂਸਿੰਗ ਕਰਕੇ ਤੇ ਇੱਥੇ ਬਹੁਤ ਜ਼ਿਆਦਾ ਵਧੀਆ ਕੰਮ ਹੋ ਰਿਹਾ ਸੀ ਦੋਸਤੋ। ਮੈਨੂੰ ਤਾਂ ਥੋੜ੍ਹੀ ਬਹੁਤ ਨੀਂਦ ਵੀ ਆ ਰਹੀ ਸੀ, ਪਰ ਫਿਰ ਵੀ ਮੈਂ ਸ਼ੂਟ ਕਰਦਾ ਰਿਹਾ। ਪਰੀ ਅੱਕ ਤਾਂ ਨਹੀਂ ਗਈ?
ਥੱਕ ਤਾਂ ਗਏ ਹੋਣੇ।
ਥੱਕ ਤਾਂ ਗਈ ਹੋਣੀ ਆ, ਅੱਕ ਤਾਂ ਨਹੀਂ ਗਈ ਪਰ ਥੱਕ ਗਈ ਹੈ ਨਾ। ਪਰ ਇਹਨੂੰ ਚਾਅ ਹੀ ਇੰਨਾ ਆਪਦੇ ਸਿੱਧੇ ਵਾਲਾਂ ਦਾ।
ਨਹੀਂ ਆ ਫਸਟ ਮੈਂ
ਹਾਂ, ਚਾਅ ਚਾਅ ਚਾਈ।
ਆ ਲੈ ਟੂਟੀ ਟੂਟੀ ਚਲਾਈ ਹਲੇ।
ਇੱਕ ਮਿੰਟ ਮੈਂ ਕਰਦਾ ਸ਼ਾ। ਬਹੁਤ ਵਧੀਆ ਸ਼ਾਈਨਿੰਗ ਆ ਗਈ ਆ ਵਾਲਾਂ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਬਾਕੀ ਮੈਨੂੰ ਤਾਂ ਇੰਨੀ ਨੌਲੇਜ ਨਹੀਂ। ਖੁਸ਼ ਆ? ਠੀਕ ਹੈ, ਹੁਣ ਤਾਂ ਬਾਗੋ ਬਾਗ ਆ ਮਨ।
ਆ ਲਓ, ਆਹ ਕੰਘਾ ਮਾਰ ਕੇ ਦੇਖੋ ਆਪਦੇ ਹੱਥ ਨਾਲ।
ਬਸ ਥੱਕ ਗਈ ਬੈਠੀ ਬੈਠੀ।
ਥੱਕਣਾ ਤਾਂ ਹੈਗਾ ਹੀ ਸੀਗਾ।
ਹਾਂ,
ਚੰਗੀ ਤਰ੍ਹਾਂ ਮਾਰ ਲਓ, ਕੋਈ ਚੱਕਰ ਨਹੀਂ। ਹੱਥ ਨਹੀਂ ਲਾਣਾ, ਕੰਘਾ ਮਾਰਨਾ। ਹੱਥ 'ਚ ਨਾ ਪਸੀਨਾ ਹੁੰਦਾ ਆ, ਉਹ ਫਿਰ ਕਰਲੀ ਹੋ ਜਾਣਗੇ ਵਾਲ।
ਹੂੰ
ਤੇ ਪਰੀ ਦੇ ਫੇਸ ਵੱਲ ਦੇਖਿਆ ਜਾ ਰਿਹਾ, ਇਹ ਤੈਨੂੰ ਵੇਖ ਰਿਹਾ, ਤੈਨੂੰ ਨੋਟਿਸ ਕਰ ਰਿਹਾ।
ਇਧਰ ਆਈ, ਇਧਰ ਆਈ। ਤੂੰ ਮੈਨੂੰ ਚੈੱਕ ਕਰਾਤਾ ਦੁਬਾਰੇ, ਤੂੰ ਮੈਨੂੰ ਦਿਮਾਗ। ਹਾਂ ਹਾਂ, ਪਰਸੋਂ ਵਾਸ਼ ਕਰਨਾ ਨਾ। ਕੋਈ ਨਹੀਂ, ਕੋਸ਼ਿਸ਼ ਕਰਾਂਗੇ, ਕੋਈ ਨਹੀਂ,
thank you ਜੀ, thank you ਦੀਦੀ,
ਕੋਸ਼ਿਸ਼ ਕਰਾਂਗੇ ਆਉਣ ਨੂੰ ਕੀ ਆ ਜਾਂਗੇ ਅਸੀਂ, ਠੀਕ ਹੈ?
Thank you ਵੀਰੇ।
ਓਕੇ, ਮੈਂ ਕੀ ਕਹਿਣਾ, ਪਰਸੋਂ ਜੇ ਹੋਵੇ ਨਾ ਮੈਨੂੰ ਫੋਨ ਕਰ ਲਈ, ਆ ਜਾਊਗਾ, ਕੋਈ ਨਹੀਂ।
ਹਾਂ
ਸ਼ੈਂਪੂ ਸ਼ੈਂਪੂ ਤੂੰ ਬਾਜ਼ਾਰ ਆ ਜਾਈਂ, ਆਪਾਂ ਸ਼ੈਂਪੂ ਲੈ ਕੇ ਆਈ ਜਾਵਾਂਗੇ ਇੱਧਰ।
ਠੀਕ ਹੈ ਜੀ, ਹੋਰ ਆਪਾਂ ਦੋਵੇਂ ਆ ਜਾਵਾਂਗੇ ਫਿਰ। ਹਾਂ,
ਓਕੇ,
ਬਾਕੀ ਬਾਅਦ ਚ ਜਿਵੇਂ ਮਰਜ਼ੀ ਰਹੋ।
ਹੋ ਗਿਆ ਜੀ ਸਾਰਾ ਕੰਮ ਡਨ ਹੋ ਗਿਆ।
ਡਨ ਡਨ ਡਨ।
ਚਲੋ thank you ਜੀ ਤੁਹਾਡਾ। ਲਓ ਜੀ ਪਰੀ ਜੀ, ਕਿਵੇਂ ਲੱਗ ਰਿਹਾ ਸਾਨੂੰ?
ਤੁਹਾਡਾ ਵੀ thank.
ਕਿੱਦਾਂ ਵਾਈਬ ਆ ਰਹੀ ਆ?
ਸਾਡਾ ਵੀ thank you.
ਕਿੱਦਾਂ ਵਾਈਬ ਆ ਰਹੀ ਆ? ਕੱਪੜਾ ਲਾ ਦੇ ਮੂੰਹ ਤੋਂ।
welcome ਜੀ, Welcome. ਮੇਰਾ ਤਾਂ ਕੋਈ ਨਹੀਂ।
ਉਹ ਕੱਪੜਾ ਆ ਗਿਆ।
ਤੁਹਾਨੂੰ ਵੀ ਜੀ ਵਾਲੀਆਂ ਵਾਲੀਆਂ ਵਧਾਈਆਂ।
ਤੁਹਾਨੂੰ ਵੀ ਬਾਲੀਆਂ ਮਾਰ।
ਵਧਾਈਆਂ ਕਾਹਦੀਆਂ ਦੇਈ ਜਾਂਦੇ ਪਰੀ ਨੂੰ? ਹੈਂ?
ਕਾਕੂ ਦੀਆਂ।
ਉਹ ਅੱਛਾ, ਤੇ ਹੋਰ ਕਾਹਦੀਆਂ ਦੇਈ ਜਾਂਦੇ ਆ?
ਵਾਲਾਂ ਦੀਆਂ।
ਵਾਲਾਂ ਦੀਆਂ ਵਧਾਈਆਂ ਦੇਈ ਜਾਂਦੀ ਹੈ ਕਿ ਮੰਮੀ? ਲੈ ਵੀ ਇਹਨੇ ਰਸੋਈ ਦਾ ਕੰਮ ਨਹੀਂ ਕਰਨਾ ਮੈਂ।
ਆਪਾਂ ਕਰਨੀ ਨਹੀਂ ਦਿੰਦੇ ਬੇਟਾ ਜੀ।
ਹੈਂ?
ਹੋਰ ਦੱਸੋ।
ਕਰਨੀ ਨਹੀਂ ਦਿੰਦੇ, ਟੈਨਸ਼ਨ ਫਰੀ।
ਹੋਰ ਟੈਨਸ਼ਨ।
ਹੁਣ ਚੈੱਕ ਤੋਂ ਨਹੀਂ ਕਰਵਾਇਆ ਤੂੰ? ਹੈਂ?
ਹਮ, ਉੱਥੇ ਤੁਹਾਡੇ ਤੋਂ ਬਿਨਾਂ ਰਹਿਣਾ ਪੈਣਾ ਸੀ
ਅੱਛਾ,
ਹਾਂ।
ਤਿੰਨ ਚਾਰ ਘੰਟੇ।
ਮੇਰੇ ਤੋਂ ਬਿਨਾਂ ਜੀ ਨਹੀਂ ਲੱਗਦਾ। ਚਲੋ ਠੀਕ ਹੈ ਜੀ, ਹੁਣ ਵਧੀਆ ਹੋ ਗਿਆ। ਚਲੋ ਬਹੁਤ ਵਧੀਆ। ਤੇ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਸੋਹਣਾ ਜਿਹਾ ਕਮੈਂਟ ਕਰਿਓ। ਤੇ ਬਾਕੀ ਤੁਸੀਂ ਅੱਜ ਦਾ ਵਲੌਗ ਦੇਖ ਹੀ ਲਿਆ, ਬਾਕੀ ਸਾਰੇ ਵਲੌਗ ਰੈਗੂਲਰ ਆਇਆ ਕਰਨਗੇ। ਹੁਣ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਹੀਂ ਤਾਂ ਸਾਰਿਆਂ ਨਾਲੋਂ ਪਹਿਲਾਂ ਵੀਡੀਓ ਤੁਹਾਡੇ ਕੋਲੇ ਨਹੀਂ ਆਉਣੀਗੀ। ਚੈਨਲ ਨੂੰ ਸਬਸਕ੍ਰਾਈਬ ਕਰੋ ਦੋਸਤੋ ਤੇ ਰੋਜ਼-ਰੋਜ਼ ਵੀਡੀਓ ਦੇਖੋ, ਨਜ਼ਾਰੇ ਲਓ। ਰੋਜ਼ ਆਪਣੇ ਅੱਠ ਵਜੇ ਸਵੇਰ ਦੇ ਵਲੌਗ ਆ ਜਾ ਕਰੂਗਾ ਜੀ, ਰੈਗੂਲਰ ਵਲੌਗ ਪਾਵਾਂਗੇ। Thank you ਜੀ।